ਆ ਗਈ। ਨਮਸਤੇ, welcome to Mandeep family vlog। ਸ਼ੁਰੂ ਕਰਦੇ ਆ ਜੀ ਅੱਜ ਦਾ ਨਿਊ ਵਲੌਗ। ਨਿਊ ਵਲੌਗ ਹੈ ਜੀ। ਅਤੁਲ ਨੇ ਸਾਰੀ ਸਫਾਈ ਕਰ ਦਿੱਤੀ ਇੱਧਰ ਵਾਲੀ ਵੀ, ਉਧਰੋਂ ਰਹਿ ਗਈ ਬਸ ਸਾਰੀ, ਤੇ ਬੋਕਰ ਵੀ ਫੇਰ ਦੇਣਗਾ ਨਾਲੇ। ਕੋਈ ਗੱਲ ਨਹੀਂ, ਕਸਰਤ ਹੋਣ ਡਈ ਹੈ ਭਾਜੀ ਜੀ। ਮੰਮੀ ਆਵਾਜ਼ਾਂ ਦਿੰਦੇ ਪਏ ਆ ਕਿਉਂਕਿ ਰੋਟੀ ਖਾਣੀ ਸਵੇਰ ਦੀ, ਡੈਡੀ ਵਾਸਤੇ ਵੀ ਪੱਕ ਰਹੀ ਹੈ ਜੀ ਉੱਧਰ। ਡੈਡੀ, ਰੋਟੀ ਨਹੀਂ ਖਾਣੀ? ਚਲੋ ਬਸ ਬੰਦ ਕਰੋ ਟੀਵੀ, ਫਿਰ ਰੋਟੀ ਖਾਓ। ਆਜੋ, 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 ਆਜੋ। ਆਓ, ਜਿਹੜੀ ਮਰਜ਼ੀ ਫੱਟੀ ਲਵੋ, ਅਸੀਂ ਕਿਹੜਾ ਮਨਾ ਕੀਤਾ। ਕਹਿੰਦੇ ਟੁੱਟੀ ਫੱਟੀ ਦਿੰਦੀ ਆ, ਟੁੱਟੀ ਫੱਟੀ ਆ, ਆਪ ਬਣਾਈ ਆ ਮੈਂ ਫੱਟੀ ਜੋਰ ਜੱਤਾ ਕਰਕੇ।
ਖੰਡੂਆ।
ਪਾਣੀ ਦਵਾਂ? ਗਲਾਸ, ਗਲਾਸ, ਗਲਾਸ ਕਿਧਰ ਹੈ? ਪਾਣੀ ਭਰ ਕੇ ਦੇਣੀ। ਜੱਗ ਵਿੱਚ ਹੈਗਾ ਆ। ਸਾਦਾ ਹੀ ਪਾਣੀ ਟੂਟੀ ਵਾਲਾ ਪੀਣਾ ਹੈ ਜੀ। ਪਹਿਲਾਂ ਗਰਮ ਕਰਦੇ ਹੁੰਦੇ ਸੀ, ਹੁਣ ਜੀ ਸਿਆਲ ਬੰਦ ਹੋ ਗਿਆ, ਉਹ ਸਿਆਲ ਖਤਮ ਹੋ ਗਿਆ ਤੇ ਹੁਣ ਜੀ ਗਰਮ ਕਰਨਾ।
ਬੰਦ ਹੋ ਗਿਆ ਸਿਆਲ।
ਆਏ ਹਾਏ ਡੈਡੀ, ਸਬਜ਼ੀ ਵਿੱਚ ਪਾ ਕੇ ਖਾਣਾ ਆ।
ਹਾਂ, ਤੁਹਾਨੂੰ ਕੀ ਪਤਾ ਇਹਨਾਂ ਚੀਜ਼ਾਂ ਦਾ।
ਭਾਈ ਨੇ ਵੀ ਉਦਣ ਸਬਜ਼ੀ ਵਿੱਚ ਪਾਇਆ ਸੀ। ਬਸ ਚਲੋ ਮੂੰਹ ਹੱਥ ਧੋ ਲਓ ਭਾਜੀ, ਫਿਰ ਤੇ ਆਪਣਾ ਫੁਲਕਾ ਖਾਓ। ਪੈਰਾਂ ਦਾ ਵੇਖੋ ਕੀ ਹਾਲ ਕੀਤਾ। ਚਲੋ ਰੋਟੀ ਰੂਟੀ ਖਾ ਲਓ। ਮੁੜਕਾ ਕਿੰਨਾ ਆਇਆ ਗੰਦੇ। ਤੇ ਜੀ ਮੈਂ ਵਲੌਗ ਬਣਾਇਆ ਸੀ, ਅੱਧੀ ਵੀਡੀਓ ਬਣਾਈਆਂ ਸੀ, ਮੈਂ ਵਲੌਗ ਬਣਾਇਆ ਸੀ ਤੇ ਇੰਨੇ ਜੀ ਸਾਰਾ ਕੱਟ ਦਿੱਤਾ। ਹੁਣ ਮੈਨੂੰ ਦੁਬਾਰਾ ਤੋਂ ਫੇਰ ਤੋਂ ਸ਼ੁਰੂ ਕਰਨਾ ਪਿਆ ਨੇ।
ਉਹ ਸਾਰਾ ਬਣਾਏ ਬਣਾਏ ਦਾ ਕੱਟਿਆ ਗਿਆ।
ਪਹਿਲਾਂ ਮੈਨੂੰ ਪੁੱਛ ਲਿਆ ਕਰ ਅਤੁਲ ਵੀ ਕਿਹੜਾ ਕੱਟਣਾ ਕਿਹੜਾ ਨਹੀਂ। ਇਹ ਉਹ ਕਰਦਾ ਰਹਿੰਦਾ, ਆਪਣਾ ਫੋਨ ਸਾਫ਼ ਕਰਦਾ ਰਹਿੰਦਾ ਬਸ।
ਨਹੀਂ, ਮੈਂ ਸੋਚਿਆ ਪੁਰਾਣੀਆਂ ਵੀਡੀਓ ਹੋਣੀਆਂ।
ਪੁਰਾਣੀਆਂ ਵੀਡੀਓ।
ਨਹੀਂ, ਪਿੱਛੇ ਵੀ ਉਹ ਟੀਵੀ ਲਾਇਆ ਦਾ।
ਅਤੁਲ, ਟੀਵੀ ਆਵਾਜ਼ ਘੱਟ ਕਰ ਵਾ।
ਇਹ ਲਾਇਆ ਕਿਹਨੇ?
ਡੈਡੀ। ਡੈਡੀ ਜਿੱਦਣ ਘਰ ਹੁੰਦੇ ਫਿਰ ਆਹੀ ਗਾਣਾ ਲਾਉਂਦੇ, ਜਮਲੇ ਤੇ ਗਾਣੇ ਜੀ। ਜਦੋਂ ਸਾਡੀ ਵਾਰੀ ਆਊਗੀ ਅਸੀਂ ਵੀ ਰੋਟੀ ਖਾਵਾਂਗੇ। ਅਜੇ ਜੀ ਅਤੁਲ ਭਾਜੀ, ਡੈਡੀ, ਮੰਮੀ, ਅਤੁਲ ਡੈਡੀ ਖਾਂਦੇ ਪਏ ਆ। ਅਸੀਂ ਉਡੀਕਣ ਦੇ ਵੀ ਸਾਡੀ ਵਾਰੀ ਆਊਗੀ ਫਿਰ ਖਾਵਾਂਗੇ। ਉਹਨਾਂ ਚਿਰ ਬਾਕੀ ਮੈਂ ਸਫਾਈ ਸਫੂਈ ਕਰ ਲਈਆਂ, ਝਾੜੂ ਰਹਿ ਗਿਆ ਥੋੜਾ ਜਿਹਾ ਫੇਰਨ ਵਾਲਾ। ਕੀ ਕਰਨ ਦੇ ਭਾਜੀ?
ਵੱਟ ਬੜੇ ਤੇ ਕੱਢੇ ਤੇ ਹੁਣ ਉਹ ਜਿਹੜੀਆਂ ਉਹ ਨਾ ਅੰਗੂਰ।
ਫੇਰ ਪੌੜੀ ਕੱਢ ਲਈ।
ਇਹ ਇੱਕ ਹੋ ਸਕਦੀ ਪਰ ਉਹ ਟੁੱਟ
ਇਹ ਦਰਖਤ ਵਾਂਗੂ ਕਿਉਂ ਨਹੀਂ ਉਗਦੀ ਹੈਗੀ?
ਇੱਥੇ ਕੀ ਆਉਂ ਬੰਨਣੀ ਪੈਣੀ ਆ ਹਨਾ। ਏਦਾਂ ਮੈਂ ਆਪੇ ਡਾ ਦੇਣਾ, ਡਾ ਦੇਣਾ, ਮੈਂ ਆਪੇ ਡਾ ਦੂੰਗਾ। ਫੜ ਤੂੰ ਬਸ ਇੰਨਾ ਕੁ ਕੰਮ ਕਰ। ਟੋਇਆ ਮਾਰਦੇ ਆ ਪਹਿਲਾਂ ਇੱਥੇ।
ਪਹਿਲਾਂ ਪੌੜੀ ਨੂੰ ਨਾ।
ਬਸ ਏਦਾਂ ਫੜ ਕੇ ਰੱਖਣੀ, ਕੀ ਕਰਨਾ? ਫੇਰ ਪੌੜੀ ਲਾ ਦੇਣੀ।
ਪਹਿਲਾਂ ਇਹਨੂੰ ਚਾਹੀਦਾ।
ਉਧਰ ਹੀ ਬੰਨ੍ਹ ਦੇਣਾ ਤੇ ਇੱਧਰ ਵੱਜ ਗਈ ਤੇ ਉਧਰ ਆਪੇ ਉਧਰ ਖਿੱਚ ਪੈ ਜਾਣੀ ਆ। ਪੌੜੀ ਨੂੰ ਕੀ ਲੋੜ ਹੈ ਸੇੜਨ ਦੀ? ਦੋ ਜਣੇ ਆ, ਉਹਨੇ ਕਿਹੜੀ ਇੱਧਰ ਉੱਧਰ ਘੁੰਮਣਾ।
ਕੁਝ ਗੰਡਿਆਂ ਦੇ ਬੀ ਹੁੰਦੇ ਪਏ ਆ। ਆ ਵੇਖੋ, ਆ ਜਿਹੜਾ ਨਾ ਗੰਡੇ ਵਾਂਗੂ ਬਣਿਆ, ਇਹਦੇ ਵਿੱਚ ਬੀ ਆ ਡੈਡੀ ਕਹਿੰਦੇ, ਤੇ ਫਿਰ ਹੋਏਗਾ ਤਾਂ ਫਿਰ ਬੀ ਬੀਜਾਂਗੇ ਅਸੀਂ।
ਇਹਨੂੰ ਕਿਉਂ ਫੜਨ ਡਿਆ? ਉਹ ਘਾਹ ਟੋਕਾ ਲੈ ਕੇ ਉੱਥੇ ਬੰਨ ਪੱਕਾ ਜਿਹਾ ਉੱਚੀ ਠੋਕ ਕੇ।
ਇਹਨਾਂ ਦੇ ਸਿਰ ਤੇ ਬਣਦੇ ਪਏ ਆ ਗੰਡਿਆਂ। ਆ ਨਾ ਦੋ ਗੰਡੇ ਵੀ ਬੀਜੇ ਸੀ ਨਾਨੀ ਨੇ, ਇਹਨਾਂ ਦੀਆਂ ਭੂਕਾਂ ਨਿਕਲੀਆਂ।
ਇਹ ਵੇ ਆਈ ਬੰਨ ਆ ਪਿਆ।
ਫਿਰ ਆ ਗੰਡੇ ਆ ਹੋ ਜਾਣਗੇ ਨਾ ਬੀ, ਤੇ ਫਿਰ ਗੰਡੇ ਬੀਜਾਂਗੇ।
ਉਂਗਲੀ ਮੁੰਗਲੀ।
ਮੰਮੀ ਵੀ ਆ ਗਏ ਆ ਜੀ ਇਹਨਾਂ ਦਾ
ਆਹ ਤੇ ਕੱਢੀ ਨਹੀਂ ਤੇ।
ਮੈਂ ਉਹੀ ਕਹਿਣਾ
ਕੰਮ ਵੇਖਣ ਵਾਸਤੇ।
ਉਹ ਗੱਜਣ
ਪਿਆ ਗੱਡਣ ਤੋਂ ਕੋਈ।
ਕੀ ਕੀ
ਇੱਥੋਂ ਇਹਨੂੰ ਬੰਨ ਦੇਣੀ ਆ ਤਾਰ।
ਨਾ ਉੱਥੇ ਤੇ ਬਾਲਕਾ ਬੰਨਣੀ ਨਹੀਂਗਾ।
ਕਿੱਧਰ ਖੜਨੀ ਆ?
ਆਹ ਕਿਸੇ ਦਾ ਹੋਣ ਡਿਆ, ਇਹਨੂੰ ਕੱਢੋ।
ਮੈਂ ਉਹੀ ਇਹ
ਖੜਾ ਨਾ ਉਹਦਾ
ਇਹਨਾਂ ਦੀ ਲੜਾਈ ਹੁੰਦੀ ਪਈ ਆ ਜੀ।
ਗਾੜੀ ਠੋਕ ਕੇ ਰੱਖਿਆ ਦਾ ਹੋਵੇਗਾ।
ਮੰਮੀ ਨੇ ਆ ਕੇ ਸਾਰੀ ਸਕੀਮ ਦੱਸੀ ਏ ਤੇ ਐਵੇਂ ਲੱਗੇ ਸੀ।
ਉਹ ਜੋ
ਉਹ ਸਿਰ ਤੇ ਮਰਵਾ
ਚੱਲ ਚੱਲ, ਆ
ਆ ਫੜ
ਲੈਣੀ ਡੈਡੀ।
ਟੁੱਟਦੀ ਹੈ ਨਾ, ਇਹਨੂੰ ਕੱਢ ਦੇ ਬਾਹਰ ਪਹਿਲੋਂ ਇਹਨੂੰ।
ਕੇ ਰੱਖ ਯਾਰ, ਆ ਫੜ ਤੂੰ ਪੌੜੀ ਨੇ ਆਂਦੇ ਤੁਹਾਰੇ।
ਕੋਈ ਪਤਾ ਨਹੀਂ। ਇੱਥੇ ਲਿਆਓ ਦੋ ਡੰਡੇ ਹੋਰ।
ਅੱਲਾ ਇਹਨੂੰ ਫੜ ਕੇ ਰੱਖ, ਦੋਵਾਂ ਨੂੰ ਫੜ ਕੇ ਰੱਖ।
ਤੇ ਕੀ ਕਰਦੇ ਫਿਰਦੇ ਆ ਪੁੱਠੇ ਕੰਮ? ਹੁਣ ਡਾਇਆ ਨਾ ਸਿੱਧੇ ਕੰਮ ਕਰਨ ਡਾਇਆ ਜੇ। ਹਾਏ ਡੈਡੀ ਮੇਰੇ ਫੁੱਲ ਭੰਨ। ਅੱਛਾ ਟੋਇਆ ਮਾਰਦੇ ਆ ਨਾ, ਜਦੋਂ ਖੋਬਣਗੇ ਫਿਰ ਜਾ ਜਰਾ ਕੀ ਇਹਦਾ ਨਾਂ ਆ,
ਮਾਰ ਮਾਰ, ਤੂੰ ਇੱਥੇ ਹੀ ਮਾਰ ਯਾਰ ਜਿੱਥੇ ਮਾਰਦੇ ਆ।
ਚੱਲ ਮਾਰ ਮਾਰ।
ਸਮਾਨ ਕਰਨਗੇ, ਫਿਰ ਤੁਹਾਨੂੰ ਦੱਸਾਂਗੇ ਜੀ। ਮੈਂ ਖਾ ਲਈ ਆ, ਚਨਿਆਂ ਦੀ ਸਬਜ਼ੀ ਬਣਾਈ ਸੀ ਤੇ ਰੋਟੀ ਖਾ ਕੇ ਵਿਹਲੇ ਹੋ ਗਏ ਆ।
ਡੂੰਘਾ ਜਿਹਾ ਕਰ ਪੱਟ ਇਹਨੂੰ।
ਤੇ ਇੱਧਰ ਜੀ ਹੁਣ ਇਹਨਾਂ ਨੂੰ ਵੇਖਣ ਆਏ ਆ ਵੀ ਕੀ ਕਰਦੇ ਆ। ਅੱਗੇ ਆ ਇਹਨੇ ਨਾ ਇੱਥੇ ਵੱਟਾ ਮਾਰ ਦਿੱਤਾ ਸੀ ਚਵਲ ਜੇ ਨੇ।
ਪਤਾ ਚਾਰ ਡੰਡੇ ਲੱਗਣੇ ਆ, ਦੋ ਹੀ ਇੱਧਰ ਤੇ ਦੋ ਹੀ ਅੱਗੇ ਲੱਗਣੇ ਆ, ਤੇ ਫੇਰ ਤੁਹਾਡੀ ਵੇਲ ਚੜਨੀ ਆ।
ਅੰਨਿਆ ਜਾ ਉਹ ਵੀ ਇਹਨੇ ਫੇਰ ਛੜਾਈ ਦੂਜੇ
ਤਿੰਨ।
ਤੋਰੀਆਂ ਵਾਲੇ। ਆ ਇਹਨੇ ਅਤੁਲ ਨੇ ਆ ਵੀ ਫੁੱਲ ਹੀ ਉੱਗਣ ਡੇ ਹਨਾ,
ਉੱਚਾ ਰੱਖ ਕੇ ਕਰਨਾ ਪੈਣਾ ਆ, ਥੱਲੇ ਵੀ ਵਰਤੋਂ ਹੋਣੀ ਕਿ ਨਹੀਂ? ਪਾਣੀ ਮੁੜ ਕੇ ਘਾਹ ਉੱਗੇਗਾ ਤੇ ਉਹ ਕਿਹਨੇ ਕੱਢਣਾ ਹੈ?
ਸੁੰਡੀ ਪੈ ਗਈ ਇਹਨੂੰ।
ਉਹੀ ਤੇ ਮੈਂ ਕਹਿਣ ਡਿਆ ਵੀ ਏਦਾਂ ਤਾਂ ਵੀ ਹੁਕਮ।
ਇੱਧਰ ਜੀ ਅਤੁਲ ਨੇ ਟੋਇਆ ਕੱਢ ਦਿੱਤਾ ਆ।
ਤੋਏ ਉਹਨੇ ਨਾ ਬੜਾ ਤਗੜਾ ਹੋਣਾ ਹੈ।
ਅਤੁਲ ਤੂੰ ਤਾਂ ਜੜਾ ਹੀ ਖਾਲੀ ਕਰੀ ਜਾਂਦਾ ਉਹਨਾਂ ਦੀਆਂ, ਉਹ ਵੀ ਜੜਾ
ਡੱਬੇਦਾਰ ਨਿਕਲਣਾ ਹੈ, ਦੱਬ ਦਾਂਗੇ।
ਦਾ ਖਾਲੀ ਨੂੰ ਤਾਂ ਇੱਥੇ ਲਮਕਾ ਟੰਗਣੀ ਸੀ ਤੇ ਉਹ ਭਾਵੇਂ ਨੇਰੀ ਆਉਂਦੇ ਤਾਂ ਉਂਝ ਹੀ ਉੱਡ ਜਾਣੀ ਹੈ। ਇਹਨਾਂ ਨੂੰ ਬੰਨਣੇ ਨਹੀਂ ਆਉਂਦੀ ਹੈਗੀ, ਅੰਗੂਰ ਖਾਣੇ ਆਉਂਦੇ ਆ। ਪਿਛਲੇ ਸਾਲ ਜਿਹੜੇ ਹੋਏ ਹੋਏ ਸੀ ਉਹ ਵੀ ਖਰਾਬ ਕਰਤੇ।
ਦੇਖੀ ਚੱਜ ਨਾਲ ਖਾ ਕੇ ਜਾਂਦਾ ਹੁੰਦਾ ਲੈ ਤਮੂਰੀ ਲੜਾ ਕੇ ਜਾਂਦਾ।
ਹਾਂ
ਚੱਲ ਬੜਾ ਉੱਧਰ ਲਾ ਹੁਣ।
ਚੱਲ ਬਸ ਕਰ ਵੇ।
ਹਰੇ ਵਰ ਪਾਉਣਾ ਹੈ। ਆ
ਕਿਉਂ ਛੇੜਨ ਡਿਆ ਇਹਨੂੰ? ਕੀ ਛੇੜਨਾ ਇਹ ਕੀ ਆਂਦੀ ਤੈਨੂੰ?
ਆ ਬੋਤਾ ਹੀ ਹਲਕਾ ਹੈ ਆ ਹੈ ਵੀ।
ਉਹਦੇ ਨਾਲ ਬੰਨ ਪਹਿਲੇ ਇੱਥੇ ਕਿੱਲਾ ਜਿਹਾ ਠੋਕ ਇੱਕ।
ਇੱਥੇ ਕਿੱਲਾ ਠੋਕ, ਆਹੀ ਕਿੱਲ ਠੋਕ, ਆਹੀ ਠੋਕ ਦੀ ਸਰੀਏ,
ਆਹੋ। ਠੀਕ ਠੋਕ।
ਨਹੀਂ ਪਰ ਹਾਂ ਸਰੀਆ ਠੋਕੋ ਉਹ ਨਹੀਂ, ਕਿਉਂਕਿ ਮੈਂ ਦਰਵਾਜ਼ਾ ਢੋਣਾ ਹੁੰਦਾ ਉਹਦੇ ਨਾਲ।
ਸਰੀਏ ਠੋਕ ਦਿੰਦੇ। ਇੱਥੇ ਠੋਕ ਦੀ।
ਉਹ ਠੋਕ ਦੇ ਇੱਥੇ, ਇੱਥੇ ਠੋਕ।
ਕਿੱਥੇ ਗਈ? ਚੱਲ ਪਰੇ, ਉਹ ਟੇਢਾ ਉਧਰ ਨੂੰ ਜਾਂਦਾ ਸਗੋਂ ਇੱਥੇ ਠੀਕ ਆ।
ਇੱਥੇ ਸਾਹਮਣੇ ਲੱਕ 'ਚ ਠੋਕ ਥਾਂ, ਇੱਥੇ ਠੋਕ ਦੇ।
ਖਾਈ ਨਾ ਇੱਕ।
ਇਹ ਬੜੀ ਛੇਤੀ ਠੁਕੇ।
ਪਾਣੀ ਨੂੰ ਪਾਉਂਦੀ ਤੇ ਸਰਾਣੇ ਥੱਲੇ ਪਾਉਂਦੀ ਆ।
ਓਏ। ਹਾਂ, ਪਾਣੀ ਪੁੱਤਰ ਜੀ ਮੈਂ ਪਾਨੀ ਆ।
ਪਾਣੀ ਆ।
ਪਾਨੀ ਆ ਮੈਂ ਪਾਣੀ।
ਮੈਨੂੰ ਨੀ ਮੈਂ
ਹੁਣ ਧੁੱਪੇ ਪਾਣੀ ਸੁੱਕਣਾ ਹੀ ਆ। ਥੁੱਕ ਗਿਆ। ਅੱਗੇ ਕੀ ਕਰਨਾ ਜੇ ਹੁਣ? ਆ ਵੇਖੋ ਡੈਡੀ ਕਿੱਦਾਂ ਬਹਿ ਗਏ। ਇਸ ਤਰ੍ਹਾਂ ਤੁਸੀਂ ਜੋ ਕਰਨਾ ਕਰ ਲਿਓ, ਬਾਅਦ ਵਿੱਚ ਮੈਂ ਆ ਜਾਊਂਗੀ ਕਿਉਂਕਿ ਮੈਂ ਬੋਕਰ ਬਾਕਰ ਫੇਰਨ ਦੀ ਆ। ਠੀਕ ਹੈ, ਲੜ ਲਾਇਆ ਅਤੁਲ ਦੇ ਵਿਆਹ ਦਾ ਟੈਂਟ ਲਾਉਣਾ ਇੱਥੇ। ਇਹ ਵੇਖੋ, ਬਸ ਉੱਤੇ ਚਾਨਣੀ ਪਾਉਣ ਵਾਲੀ ਰਹਿ ਗਈ, ਬਾਕੀ ਹੋ ਗਿਆ। ਤਾਂ ਲੱਗੀਆਂ ਜੀ ਅਤੁਲ ਦੇ ਵਿਆਹ ਦੀਆਂ ਤਿਆਰੀਆਂ। ਅਤੁਲ, ਤੇਰੇ ਵਿਆਹ ਦਾ ਟੈਂਟ ਵੇ ਅਤੁਲ, ਟੈਂਟ ਵੀ ਸੋਹਣਾ। ਕਿੱਥੇ ਗਿਆ ਅਤੁਲ? ਕਿੱਦਾਂ ਲੱਗੀਆਂ ਅਤੁਲ ਦੇ ਵਿਆਹ ਦੀਆਂ ਤਿਆਰੀਆਂ, ਮੈਨੂੰ ਦੱਸਿਓ ਜ਼ਰੂਰ। ਕਿੱਡਾ ਝੂਟਾ ਆਵੇ ਅਤੁਲ, ਮੈਂ ਵਿਖਾ ਕੇ ਆਈ ਹਾਂ ਤੇਰੇ ਵਿਆਹ ਦੀ ਟੈਂਟ, ਬਸ ਉੱਤੇ ਚਾਨਣੀ ਪਾਉਣ ਵਾਲੀ ਰਹਿ ਗਈ। ਜੇ ਅਸੀਂ ਮਜ਼ਾਕ ਕਰਦੇ ਪਏ ਆ, ਜਿਹੜੀ ਇਹਦਾ ਵਿਆਹ ਦੇਣਾ ਹੈਗਾ, ਅਜੇ ਇਹਦੇ ਕੋਲ ਨੌਕਰੀ ਕਰਵਾਉਣੀ ਕੋਈ। ਉਹ ਚੱਲ ਪਾ ਭਰਾ, ਮੈਨੂੰ ਲੱਗਦਾ ਇਹ ਅੱਜ ਖਰਾਬ ਹੋ ਗਿਆ, ਚੱਲਦਾ ਹੀ ਨਹੀਂ ਪਿਆ। ਇਹ ਆ ਵੀ ਚਲੋ ਮੰਮੀ ਨੇ ਪੁੰਨ ਕੇ ਰੱਖ ਦਿੱਤਾ ਸੀ ਤੇ ਮੈਂ ਬਸ ਗਰਮ ਕਰਨਾ। ਬਾਕੀ ਭਾਂਡੇ ਭੁੰਡੇ ਮੰਮੀ ਨੇ ਮਾਂਜ ਦਿੱਤੇ, ਰਸੋਈ ਬਸ ਸਾਫ਼ ਕਰਨੀ ਹੈ ਮੈਂ ਚੰਗੀ ਤਰ੍ਹਾਂ। ਚੁੱਲ੍ਹਾ ਵੀ ਸਾਫ਼ ਕਰਨ ਵਾਲਾ ਰਹਿੰਦਾ ਹੈ ਜੇ। ਗੈਸ ਇਹ ਇੱਧਰ ਨੂੰ ਫੜਾ, ਗੈਸ ਸਾਫ਼ ਕਰਨ ਵਾਲੀ ਪਈ ਆ। ਭਾਂਡੇ ਵੀ ਮੰਮੀ ਨੇ ਸਾਫ਼ ਕਰ ਲਏ ਆ। ਹੁਣ ਦੁੱਧ ਗਰਮ ਕਰਕੇ ਚਾਹ ਬਣਾਉਣੀ, ਚਾਹ ਪੀਣੀ ਆ, ਫਿਰ ਨਹਾਵਾਂਗੇ। ਗਰਮੀ 'ਚ ਹੁਣ ਬਸ ਇਹੀ ਰਹਿਣਾ, ਨਹਾ ਲਈਏ, ਨਹਾ ਲਈਏ, ਨਹਾ ਲਈਏ। ਅੱਜ ਦੀ ਵੀਡੀਓ ਬਸ ਇੰਨੀ ਤੇ ਇੱਥੇ ਵੀਡੀਓ the and ਕਰਦੇ। ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਵਾਲਾ ਬਟਨ ਜ਼ਰੂਰ ਦਬਾ ਦਿਓ। ਬਾਏ।